ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹਾਂਜੀ, ਤੁਸੀਂ ਕੋਈ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਆਪਾਂ ਨੂੰ 8557905009 ਤੇ ਆਪਣਾ WhatsApp number ਹੈਗਾ, ਇਹ ਤੇ ਜਾ ਕੇ ਤੁਸੀਂ ਮੈਸੇਜ ਕਰ ਸਕਦੇ ਹੋਗੇ। ਕੋਈ ਵੀ ਤੁਹਾਨੂੰ ਸਾਡੀ ਵੀਡੀਓ ਦੇ ਵਿੱਚ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਉਹਦਾ ਪ੍ਰਾਈਸ ਪੁੱਛ ਸਕਦੇ ਹੋਗੇ। ਆਪਾਂ ਕੋਈ ਵੀ ਸੂਟ ਦਾ ਪ੍ਰਾਈਸ YouTube ਦੇ ਉੱਪਰ ਨਹੀਂ ਮੈਂਸ਼ਨ ਕਰਦੇ ਹੈਗੇ। ਕਿਸੇ ਸੂਟ ਦਾ ਆਪਾਂ ਕਿਸੇ ਕਿਸੇ ਦਾ ਕਰ ਵੀ ਦਿੰਨੇ ਆਂਗੇ, ਪਰ ਕਈ ਵਾਰ ਮਾਈਂਡ 'ਚੋਂ ਸਕਿਪ ਹੋ ਜਾਂਦਾ ਹੈਗਾ ਨਾ, ਤੁਸੀਂ WhatsApp ਤੇ ਜਾ ਕੇ ਪੁੱਛ ਸਕਦੇ ਹੋਗੇ। ਜੇ ਤੁਸੀਂ ਜ਼ਿਆਦਾ ਹੈਵੀ ਕੰਮ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਉੱਦਾਂ ਵੀ ਆਪਣੀ ਪਸੰਦ ਅਕੋਰਡਿੰਗ ਸੂਟ ਰੈਡੀ ਕਰਵਾ ਸਕਦੇ ਹੋਗੇ। ਜੇ ਤੁਸੀਂ ਘੱਟ, ਮਤਲਬ ਪ੍ਰਾਈਸ ਘੱਟ ਦੇ ਵਿੱਚ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਅਸੀਂ ਇੰਨੇ ਕੁ ਕੋਸਟ ਤੱਕ ਸੂਟ ਰੈਡੀ ਕਰਵਾਉਣਾ ਹੈਗਾ। ਪਲੀਜ਼ ਇਹ ਨਾ ਹੋਵੇ ਵੀ ਕਿ ਤੁਸੀਂ ਮੈਨੂੰ 2000 ਕਹਿ ਦਿਓ ਵੀ ਇੱਥੇ ਤੱਕ ਰੈਡੀ ਕਰ ਦਿਓ। ਇਹਦੇ ਵਿੱਚ ਮਤਲਬ ਬਹੁਤ ਹਲਕਾ ਡਿਜ਼ਾਈਨ ਰੈਡੀ ਹੁੰਦਾ 2000 ਦੇ ਵਿੱਚ, ਮਸ਼ੀਨੀ ਵਰਕ, ਹੈਂਡ ਵਰਕ ਨਹੀਂ। ਹੈਂਡ ਵਰਕ 5000 ਪਲੱਸ ਸੂਟ ਰੈਡੀ ਹੁੰਦੇ ਨੇਗੇ, ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ। ਅੱਜ ਆਪਾਂ ਜਿਹੜੇ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂਗੇ, ਆਪਣੇ ਹੈਂਡ ਵਰਕ ਦੇ ਸੂਟ ਨੇਗੇ ਤੇ ਇਹ ਬਾਹਰਲੀ ਭੈਣ ਦਾ ਆਰਡਰ ਸੀਗਾ ਆਪਣੇ ਕੋਲੇ। ਜੇ ਤੁਸੀਂ ਵੀ ਮਤਲਬ ਸੇਮ ਆਪਣੇ ਕੋਲੇ ਸਟੱਫ ਨਹੀਂ ਹੈਗਾ ਗਾ ਹੁਣ, ਕਿਉਂਕਿ ਆਪਾਂ ਰੈਡੀ ਕਰਤਾ, ਇਹਦੇ ਵਿੱਚ ਮਸ਼ੀਨ ਵਰਕ ਵੀ ਰੈਡੀ ਕੀਤੇ ਨੇ ਤੇ ਹੈਂਡ ਵਰਕ ਵੀ ਸੂਟ ਰੈਡੀ ਕੀਤੇ ਨੇਗੇ, ਤੇ ਤੁਸੀਂ ਕੋਈ ਵੀ ਪਲੇਨ ਸਟੱਫ ਤੇ ਰੈਡੀ ਕਰਵਾ ਸਕਦੇ ਹੋਗੇ। ਜਿੱਦਾਂ ਬਹੁਤ ਸਟੱਫ ਨੇ, ਰਾਅ ਸਿਲਕ, ਖਾਦੀ ਸਿਲਕ, ਕੋਈ ਵੀ ਕਰੇਵ ਹੋ ਗਏ ਹਨਾ, ਪਿਓਰ ਦੇ ਉੱਪਰ ਰੈਡੀ ਕਰਵਾਉਣਾ ਚਾਹੁੰਦੇ ਹੋ, ਪਿਓਰ ਤੇ ਵੀ ਰੈਡੀ ਕਰਵਾ ਸਕਦੇ ਹੋਗੇ। ਕੋਈ ਮਰਜ਼ੀ ਤੁਸੀਂ ਡਿਜ਼ਾਈਨ ਸ਼ੇਅਰ ਕਰਕੇ ਸਾਨੂੰ ਸੇਮ ਸੂਟ ਰੈਡੀ ਕਰਵਾ ਸਕਦੇ ਹੋ। ਸਟਿਚਿੰਗ ਆਪਣੇ ਕੋਲ ਅਵੇਲੇਬਲ ਹੈਗੀ ਆ, ਤੁਸੀਂ ਸੂਟ ਸਟਿਚ ਵੀ ਕਰਵਾ ਸਕਦੇ ਹੋਗੇ। ਜੇ ਤੁਸੀਂ ਨਹੀਂ ਸਟਿਚ ਕਰਵਾਉਣਾ ਹੈਗਾ ਤਾਂ ਤੁਸੀਂ ਇੱਦਾਂ ਵੀ ਸੂਟ ਲੈ ਸਕਦੇ ਹੋਗੇ। ਜਿਹੜਾ ਮਤਲਬ ਆਰਡਰ ਹੁੰਦਾ ਹੈਗਾ ਤੁਹਾਡਾ ਹਨਾ, ਤੁਹਾਨੂੰ ਆਪਣੇ ਫੰਕਸ਼ਨ ਵਗੈਰਾ ਦਾ ਕਿਤੇ ਵੀ ਤੁਸੀਂ ਵੀਅਰ ਕਰਨਾ ਹੈਗਾ ਸੂਟ, ਤਾਂ ਤੁਹਾਨੂੰ ਪਤਾ ਹੀ ਹੁੰਦਾ ਵੀ ਅਸੀਂ ਇੰਨੀ ਤਰੀਕ ਨੂੰ ਪਹਿਨਣਾ ਹੈਗਾ ਸੂਟ। ਪਲੀਜ਼ ਹਨਾ, ਉਦੋਂ 15-20 ਦਿਨ ਪਹਿਲਾਂ ਦਿਆ ਕਰੋ। ਜਲਦਬਾਜ਼ੀ ਦੇ ਵਿੱਚ ਅਸੀਂ ਕੋਈ ਵੀ ਆਰਡਰ ਨਹੀਂ ਫੜਦੇ, ਕਿਉਂਕਿ ਪਹਿਲਾਂ ਹੀ ਕੰਮ ਜਿੰਨਾ ਕਲਾਇੰਟ ਦਾ ਪਹਿਲਾਂ ਕੰਮ ਚੱਲ ਰਿਹਾ ਹੁੰਦਾ ਹੈਗਾ, ਫਿਰ ਉਹਨਾਂ ਦਾ ਕੰਮ ਟਾਈਮ ਤੇ ਨਹੀਂ ਹੁੰਦਾ ਹੈਗਾ ਜੀ। ਪਲੀਜ਼ ਮਤਲਬ ਕੋਈ ਐਮਰਜੈਂਸੀ ਵਾਲਾ ਇੱਕ ਅੱਧਾ ਸੂਟ ਹੋਊਗਾ ਤਾਂ ਹਫਤਾ ਜਾਂ ਹਫਤੇ ਜਾਂ 10 ਦਿਨਾਂ ਦੇ ਵਿੱਚ ਰੈਡੀ ਕਰ ਸਕਦੇ ਆਂਗੇ, ਇਹ ਤੋਂ ਪਹਿਲਾਂ ਨਹੀਂ। ਹਾਂਜੀ, ਸੂਟ ਦੇਖੋ ਤੁਸੀਂ, ਜਿਹੜਾ ਇਹ ਸਾਰਾ ਹੈਂਡ ਵਰਕ ਦਾ ਕੰਮ ਹੋਇਆ, ਦਬਕਾ, ਸਿੱਪੀ ਤੇ ਰੇਸ਼ਮ ਦਾ ਵੀ ਕੰਮ ਹੋਇਆ ਹੋਇਆ ਇਹਦੇ ਵਿੱਚ ਤੇ ਗੋਟਾ ਪੱਤੀ ਦਾ ਵੀ। ਬਹੁਤ ਹੀ ਜ਼ਿਆਦਾ ਸੋਹਣਾ ਘੇਰਾ ਵਰਕ ਹੋਇਆ ਹੋਇਆ ਹੈਗਾ। ਤੇ ਵੀ ਸੈਂਟਰ ਦੇ ਵਿੱਚ ਸਾਰਾ ਮਤਲਬ ਐਦਾਂ ਕੰਮ ਹੋਇਆ ਹੋਇਆ, ਹੈਂਡ ਵਰਕ ਦਾ ਸੂਟ ਹੈਗਾ ਇਹ। ਤੇ ਬਾਜੂ ਵੀ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇਗੀਆਂ। ਤੇ ਸੇਮ ਸਟਾਕ ਆਪਣੇ ਕੋਲੇ ਨਹੀਂ ਹੋਣਾ ਹੈਗਾ, ਤੁਸੀਂ ਹੋਰ ਕੋਈ ਮਤਲਬ ਕਲਰ ਵਗੈਰਾ ਤੇ ਰੈਡੀ ਕਰਵਾ ਸਕਦੇ ਹੋਗੇ। ਦੇਖੋ, ਬੈਕ ਵਗੈਰਾ ਤੇ ਇਹਦੇ ਕੋਈ ਵੀ ਕੰਮ ਨਹੀਂ ਹੈਗਾ। ਜੇ ਤੁਸੀਂ ਹੈਵੀ ਕੰਮ ਕਰਵਾਉਣਾ ਹੈਗਾ ਤਾਂ ਹੀ ਮਤਲਬ ਘੇਰਾ ਤੁਸੀਂ ਵੱਧ ਕਰਵਾ ਸਕਦੇ ਹੋਗੇ, ਨੈਕ ਤੇ ਡਿਜ਼ਾਈਨਿੰਗ ਕਰਵਾ ਸਕਦੇ ਹੋਗੇ। ਜੇ ਤੁਸੀਂ ਸੇਮ ਕਰਵਾਉਣਾ ਹੈਗਾ, ਸੇਮ ਵੀ ਕਰਵਾ ਸਕਦੇ ਹੋ। ਇਹਦੇ ਨਾਲ ਆਪਾਂ ਰੱਖਿਆ ਸੀ ਪੈਂਟ ਪਲਾਜ਼ੋ। ਪਲਾਜ਼ੋ ਦੇ ਉੱਪਰ ਕੋਈ ਵੀ ਵਰਕ ਨਹੀਂ ਹੈਗਾ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਬਾਟਮ ਤੇ ਵੀ ਵਰਕ ਕਰਵਾ ਸਕਦੇ ਹੋਗੇ। ਨਾਲ ਆਪਾਂ ਕੀਤੀ ਹੈ ਕਿ ਮਜੈਂਟਾ ਟੋਨ ਦੇ ਉੱਪਰ ਦੁਪੱਟਾ ਪਿਓਰ ਚਨੌਨ ਦਾ। ਦੇਖੋ, ਬਹੁਤ ਹੀ ਸੋਹਣਾ ਗੋਟੇ ਦੀ ਫਿਨਿਸ਼ਿੰਗ ਦੇ ਕੇ ਆਪਾਂ ਇਹਨੂੰ ਫਿਨਿਸ਼ ਕੀਤਾ ਹੈਗਾ ਦੁਪੱਟੇ ਨੂੰ। ਜੇ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ। ਤੁਸੀਂ ਦੁਨੀਆ ਦੇ ਕੋਈ ਵੀ ਕੋਨੇ 'ਚ ਬੈਠੇ ਹੋਗੇ, ਘਰ ਬੈਠੇ ਤੁਸੀਂ ਆਪਣਾ ਸੂਟ ਆਰਡਰ ਕਰ ਸਕਦੇ ਹੋਗੇ। ਘਰ ਤੱਕ ਸੂਟ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਜਿਹੜੀ ਤੁਹਾਡੀ ਪੇਮੈਂਟ ਉਹ ਸਾਰੀ ਸੇਫ ਹੋਊਗੀ। ਕੋਈ ਵੀ ਚੀਜ਼ ਸਾਡੇ ਕੋਲੇ ਨਹੀਂ ਅਵੇਲੇਬਲ ਹੋਊਗੀ ਤਾਂ ਤੁਹਾਡੀ ਪੇਮੈਂਟ ਵਾਪਸ ਕੀਤੀ ਜਾਊਗੀ। ਨੈਕਸਟ ਸੂਟ ਹੈਗਾ, ਇਹ ਵੀ ਹੈਂਡ ਵਰਕ ਦਾ ਬਣਿਆ ਹੋਇਆ ਹੈਗਾ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਇਹ ਵੀ ਸਟਾਕ ਆਪਣੇ ਕੋਲੇ ਨਹੀਂ ਹੈਗਾ ਅਵੇਲੇਬਲ, ਕਿਉਂਕਿ ਇਹਦੇ ਨਾਲ ਦੇ ਸੂਟ ਸਾਰੇ ਸੇਲ ਹੋ ਗਏ ਨੇਗੇ, ਆਪਾਂ ਪਹਿਲਾਂ ਵੀ ਰੈਡੀ ਕੀਤੇ ਨੇਗੇ। ਤੇ ਇਦਾਂ ਇਹਦੇ ਨੈਕ ਦੇ ਉੱਪਰ ਡਿਜ਼ਾਈਨ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਰੇਸ਼ਮ ਲਗਾ ਕੇ। ਸੈਂਟਰ ਪੈਨਲ ਨੇਗੇ, ਜਿਹੜੇ ਸੈਂਟਰ ਪੈਨਲ ਨੇ ਸਾਰੇ ਹੈਂਡ ਵਰਕ ਨਾਲ ਹੋਏ ਹੋਏ ਨੇ। ਚਾਕਾਂ ਦੇ ਉੱਪਰ ਇਦਾਂ ਮੋਰਨੀਆਂ ਦਾ ਡਿਜ਼ਾਈਨ ਪਾਇਆ ਹੋਇਆ। ਤੁਸੀਂ ਕੰਮ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸਫਾਈ ਨਾਲ ਕੰਮ ਕੀਤਾ ਜਾਂਦਾ। ਬਾਜੂ ਤੇ ਵੀ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ ਤੇ ਆਪਾਂ ਮੋਤੀਆਂ ਵਾਲੀ ਲੈਸ ਲਗਾਈ ਹੈਗੀ। ਦੇਖੋ, ਬੈਕ ਤੇ ਆਪਾਂ ਲਟਕਣ ਲਗਾਏ ਨੇਗੇ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ ਸੂਟ ਦਾ। ਕਈ ਮਤਲਬ ਆਪਾਂ ਕਹਿ ਦਿੰਦੇ ਹਾਂ ਵੀ ਇਹ ਤੇ ਡਿਜ਼ਾਈਨ ਹਲਕਾ ਹੈ ਨਾ, ਵੀ ਇਹਦੀ ਕੋਸਟ ਜ਼ਿਆਦਾ ਹੈਗਾ, ਕਿਉਂਕਿ ਕਈ ਵਾਰ ਕੱਪੜੇ ਦੀ ਕੋਸਟ ਅਪ ਹੁੰਦੀ ਹੈ, ਕੱਪੜੇ ਦੀ ਕੋਸਟ ਹੀ ਜ਼ਿਆਦਾ ਹੁੰਦੀ ਹੈਗੀ, ਤਾਂ ਕਰਕੇ ਫਿਰ ਉਹ ਰੇਟ 'ਚ ਜ਼ਿਆਦਾ ਬਣਦਾ ਹੈਗਾ। ਜੇ ਰੇਟ ਕਈ ਤੁਸੀਂ ਕਹੋਗੇ ਵੀ ਸਾਨੂੰ ਸਸਤਾ ਸੂਟ ਰੈਡੀ ਕਰਕੇ ਦੇ ਦਿਓ ਤਾਂ ਕੱਪੜਾ ਮਤਲਬ ਸਸਤਾ ਲੱਗ ਜੂਗਾ। ਜਿਵੇਂ ਹੁਣ ਇਹ ਸਟੱਫ ਹੈਗਾ ਜਿਹੜਾ ਆਪਾਂ ਲਾਇਆ ਗਾ, ਇਹ 2500 ਪਲੱਸ 3000 ਵਾਂਗੂ ਇਹ ਤੇ ਕੱਪੜਾ ਕੱਪੜਾ ਹੀ ਲਗਾਇਆ ਹੈਗਾ ਆਪਾਂ, ਬਿਲਕੁਲ ਪਿਓਰ ਦੇ ਵਿੱਚ ਹੈਗਾ ਇਹ। ਇਹਦੇ ਨਾਲ ਰੱਖਿਆ ਗਾ ਆਪਾਂ ਪੈਂਟ ਪਲਾਜ਼ੋ। ਤੁਸੀਂ ਬਾਟਮ ਤੇ ਕੰਮ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਤਿੰਨ ਕਲਰ ਦਾ ਆਪਾਂ ਲਗਾਇਆ ਗਾ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਇਹਦੇ ਨਾਲ ਤੇ ਹਲਕੀ ਜਿਹੀ ਲੈਸ ਦਿੱਤੀ ਹੈਗੀ। ਦੇਖੋ, ਠੀਕ ਹੈ ਜੀ। ਜੇ ਤੁਹਾਨੂੰ ਸੂਟ ਕੋਈ ਵੀ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਧੰਨਵਾਦ ਜੀ ਸਾਰਿਆਂ ਦਾ, ਬਾਏ ਬਾਏ।